ਨਾਨਕ ਨਾਮ ਮਿਲੇ ਤਾਂ ਜੀਵਾਂ ਤਨ ਮਨ ਥੀਵੇ ਹਰਿਆ। ਸਤਿਗੁਰ ਸੱਜਣ ਮਿਲਿਆ ਜੀ, ਗੁਰਬਾਣੀ ਦੁਆਰਾ ਕੀਰਤਨ ਦੁਆਰਾ ਸਾਨੂੰ ਨਿਹਾਲ ਕਰ ਰਹੇ ਸਨ। ਜਿਨ੍ਹਾਂ ਨੂੰ ਸਤਿਗੁਰ ਮਿਲ ਜਾਂਦਾ ਉਹ ਸੰਸਾਰ ਵੱਲ ਪਿੱਠ ਕਰ ਲੈਂਦੇ ਆ। ਸਾਨੂੰ ਪਤਾ ਕਿਉਂ ਨਹੀਂ ਮਿਲਿਆ? ਸਾਡਾ ਮੁੱਖ ਹੀ ਸੰਸਾਰ ਵੱਲ ਹੈ। ਸ਼੍ਰੀਮਾਨ ਸੰਤ ਬਾਬਾ ਬਲਵੰਤ ਸਿੰਘ ਜੀ ਮਹਾਰਾਜ ਪ੍ਰਵਚਨ ਕਰਦੇ ਹੁੰਦੇ ਸੀ, ਮਹਾਂਪੁਰਖਾਂ ਦੇ ਅਸਥਾਨ ਤੇ ਹਾਜ਼ਰੀਆਂ ਭਰ ਰਹੇ ਹੋ ਜੀ। ਅੱਜ ਸਾਡੇ ਪਾਸ ਸਾਡੇ ਬਹੁਤ ਹੀ ਸਤਿਕਾਰਯੋਗ ਸ਼੍ਰੀਮਾਨ ਸੰਤ ਬਾਬਾ ਜੋਗਾ ਸਿੰਘ ਜੀ ਰਾਮੂ ਥਿਆੜੇ ਵਾਲੇ ਪਹੁੰਚੇ ਆ ਜੀ। ਸਮੂਹ ਸੰਗਤਾਂ ਦਾ ਤੇ ਸਤਿਕਾਰਯੋਗ ਬਾਬਾ ਜੀ ਦਾ, ਅਸਥਾਨ ਦੇ ਮੁੱਖ ਸੇਵਾਦਾਰ ਸਤਿਕਾਰਯੋਗ ਸ਼੍ਰੀਮਾਨ ਸੰਤ ਬਾਬਾ ਗੁਰਦਿਆਲ ਸਿੰਘ ਜੀ ਵੱਲੋਂ ਮਹਾਂਪੁਰਖਾਂ ਨੂੰ, ਸਮੂਹ ਸੰਗਤਾਂ ਨੂੰ ਜੀ ਆਇਆਂ ਆਖਦੇ ਆ ਜੀ। ਤੇ ਜਿਨ੍ਹਾਂ ਨੂੰ ਸਤਿਗੁਰ ਮਿਲ ਜਾਂਦੇ ਆ, ਸ਼੍ਰੀਮਾਨ ਸੰਤ ਬਾਬਾ ਬਲਵੰਤ ਸਿੰਘ ਜੀ ਮਹਾਰਾਜ ਪ੍ਰਵਚਨ ਕਰਦੇ ਹੁੰਦੇ ਸੀ, ਕਹਿੰਦੇ ਸਤਿਗੁਰ ਆਪਣੇ ਸਿੱਖ ਨੂੰ ਸਾਰਾ ਕੁਝ ਦੇਣਾ ਚਾਹੁੰਦਾ, ਪਰ ਕਈ ਵਾਰੀ ਭਾਗ ਜਿਹੜਾ ਸਾਡਾ ਹਿੱਸਾ ਜਿਹਨੂੰ ਅਸੀਂ ਕਹਿੰਦੇ ਆ ਕਿਸਮਤ 'ਚ ਨਹੀਂ ਹੁੰਦਾ। ਤੇ ਇਸੇ ਤਰ੍ਹਾਂ ਮਹਾਂਪੁਰਖ ਜਾ ਰਹੇ ਸੀ, ਇਹ ਸ਼੍ਰੀਮਾਨ ਸੰਤ ਬਾਬਾ ਬਲਵੰਤ ਸਿੰਘ ਜੀ ਮਹਾਰਾਜ ਮਹਾਂਪੁਰਖਾਂ ਦਾ ਪ੍ਰਵਚਨ ਆ ਜੀ। ਕਹਿੰਦੇ ਮਹਾਂਪੁਰਖਾਂ ਨੂੰ ਤਰਸ ਆ ਗਿਆ ਵੀ ਸ਼ਿਕਾਰੀ ਆਉਂਦਾ ਤੋਤਿਆਂ ਨੂੰ ਫੜ ਕੇ ਲੈ ਜਾਂਦਾ ਤੇ ਇਹਨਾਂ ਨੂੰ ਮਾਰ ਦਿੰਦਾ। ਤੇ ਮਹਾਂਪੁਰਖਾਂ ਨੂੰ ਸਤਿਕਾਰਯੋਗ ਸ਼੍ਰੀਮਾਨ ਸੰਤ ਬਾਬਾ ਗੁਰਦਿਆਲ ਸਿੰਘ ਜੀ ਮਹਾਂਪੁਰਖਾਂ ਨੂੰ ਸਾਡੇ ਤੇ ਵੀ ਤਰਸ ਆ, ਜੇ ਇੱਥੇ ਵੀ ਸੰਗਤਾਂ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਨਾਲ ਜੋੜ ਰਹੇ ਆ, ਅੱਜ ਵਿਦੇਸ਼ਾਂ 'ਚ ਵੀ ਸੰਗਤਾਂ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਨਾਲ ਜੋੜ ਰਹੇ ਆ, ਆਪਣੇ ਆਰਾਮ ਦੀ ਨਾ ਪਰਵਾਹ ਕਰਦੇ ਹੋਏ। ਉਹਨਾਂ ਨੂੰ ਤਰਸ ਹੁੰਦਾ ਮਹਾਂਪੁਰਖਾਂ ਨੂੰ। ਤੇ ਮਹਾਂਪੁਰਖਾਂ ਨੇ ਇੱਕ ਤੋਤੇ ਨੂੰ ਸਿਖਾ ਦਿੱਤਾ ਵੀ ਸ਼ਿਕਾਰੀ ਆਏਗਾ, ਜਾਲ ਲਾਏਗਾ, ਚੋਗਾ ਪਾਏਗਾ, ਅਸਾਂ ਨਹੀਂ ਫਸਣਾ। ਇਹ ਮੰਤਰ ਪੜ੍ਹਾ ਦਿੱਤਾ। ਉਹ ਤੋਤੇ ਨੇ ਆਪ ਵੀ ਰੱਟ ਲਿਆ ਤੇ ਬਾਕੀ ਤੋਤਿਆਂ ਨੂੰ ਵੀ ਪੜ੍ਹਾ ਦਿੱਤਾ। ਜਿਵੇਂ ਅਸੀਂ ਵਾਹਿਗੁਰੂ ਵਾਹਿਗੁਰੂ ਅਸੀਂ ਵੀ ਰੱਟੀ ਫਿਰਦੇ ਹਾਂ। ਤੇ ਮਹਾਂਪੁਰਖਾਂ ਦਾ ਪ੍ਰਵਚਨ ਆ। ਕੀ ਹੋਇਆ ਜੀ, ਇੱਕ ਦਿਨ ਸ਼ਿਕਾਰੀ ਆਇਆ, ਉਹਨੇ ਦੇਖਿਆ ਵੀ ਤੋਤੇ ਪੜ੍ਹੀ ਜਾਂਦੇ ਆ, ਸ਼ਿਕਾਰੀ ਆਏਗਾ, ਜਾਲ ਲਾਏਗਾ, ਚੋਗਾ ਪਾਏਗਾ, ਅਸਾਂ ਨਹੀਂ ਫਸਣਾ। ਤੇ ਸ਼ਿਕਾਰੀ ਨੇ ਆਖਿਆ ਵੀ ਜਾਲ ਲਾਉਣ ਦਾ ਫਾਇਦਾ ਹੀ ਕੋਈ ਨਹੀਂ, ਇਹ ਤਾਂ ਸਾਰੇ ਪੜ੍ਹ ਗਏ। ਫਿਰ ਮਨ 'ਚ ਸੋਚਿਆ ਕੋਈ ਗੱਲ ਨਹੀਂ, ਜਾਲ ਲਾ ਦਿੰਦੇ ਹਾਂ, ਦੇਖ ਲੈਂਦੇ ਹਾਂ। ਉਹਨੇ ਜਾਲ ਲਾਇਆ, ਚੋਗਾ ਪਾਇਆ ਤੇ ਤੋਤੇ ਪੜ੍ਹੀ ਜਾਂਦੇ ਆ, ਸ਼ਿਕਾਰੀ ਆਏਗਾ, ਜਾਲ ਲਾਏਗਾ, ਚੋਗਾ ਪਾਏਗਾ, ਅਸਾਂ ਨਹੀਂ ਫਸਣਾ। ਉਹ ਸਾਰੇ ਹੀ ਜਾਲ 'ਚ ਫਸ ਗਏ। ਉਹ ਹਾਲ ਸਾਡਾ, ਅਸੀਂ ਉੱਪਰੋਂ ਉੱਪਰੋਂ ਵਾਹਿਗੁਰੂ ਵਾਹਿਗੁਰੂ ਕਹਿੰਦੇ ਆ, ਸਾਡੀ ਪ੍ਰੀਤ ਸਤਿਗੁਰ ਦੇ ਦਰ ਦੇ ਨਾਲ ਨਹੀਂ, ਸਾਡੀ ਪ੍ਰੀਤ ਸਤਿਗੁਰ ਦੇ ਨਾਲ ਨਹੀਂ, ਸਾਡੀ ਪ੍ਰੀਤ ਸੰਸਾਰ ਨਾਲ ਹੈ। ਤੇ ਮਹਾਂਪੁਰਖ ਪ੍ਰਵਚਨ ਕਰਦੇ ਆ, ਦੋ ਹੀ ਰਸਤੇ ਆ, ਇੱਕ ਰਸਤਾ ਸਤਿਗੁਰ ਵੱਲ ਜਾਂਦਾ, ਦੂਸਰਾ ਰਸਤਾ ਸੰਸਾਰ ਵੱਲ ਜਾਂਦਾ। ਜੇ ਤਾਂ ਸੰਸਾਰ ਵਾਲੇ ਪਾਸੇ ਚਲੇ ਗਏ, ਚੁਰਾਸੀ ਸਾਡੇ ਲਈ ਹੈ। ਜੇ ਕਿਤੇ ਸਤਿਗੁਰ ਵਾਲੇ ਪਾਸੇ ਸਾਡਾ ਮੁੱਖ ਹੋ ਗਿਆ, ਸਤਿਗੁਰ ਨੇ ਸਾਨੂੰ ਆਪਣੀ ਗੋਦ 'ਚ ਬਿਠਾ ਦੇਣਾ। ਸ਼੍ਰੀਮਾਨ ਸੰਤ ਬਾਬਾ ਬਲਵੰਤ ਸਿੰਘ ਜੀ ਮਹਾਰਾਜ ਪ੍ਰਵਚਨ ਕਰਦੇ ਹੁੰਦੇ ਸੀ, ਅਸੀਂ ਸਰੀਰ ਕਰਕੇ ਹੋਈਏ ਨਾ ਹੋਈਏ, ਤੁਸੀਂ ਪੂਰਨਮਾਸ਼ੀ ਤੇ ਆਉਣਾ ਨਹੀਂ ਛੱਡਣਾ। ਅਸੀਂ ਕਿੰਨਿਆਂ ਕੁ ਨੇ ਸੁਣ ਲਿਆ ਜੀ ਤੇ ਕਿੰਨਿਆਂ ਕੁ ਨੇ ਮੰਨ ਲਿਆ। ਇਹ ਮਹਾਂਪੁਰਖਾਂ ਦੇ ਕਮਾਏ ਪ੍ਰਵਚਨ ਆ ਜੀ, ਕਿਤਾਬਾਂ 'ਚੋਂ ਨਹੀਂ ਮਿਲਦੇ। ਇਹ ਮਹਾਂਪੁਰਖਾਂ ਨੂੰ ਸਾਡੇ ਤੇ ਤਰਸ ਆਉਂਦਾ ਤੇ ਕਿ ਸਾਡਾ ਜੀਵਨ ਸਫਲ ਹੋ ਜਾਵੇ, ਅਸੀਂ ਵੀ ਸਤਿਗੁਰ ਦੇ ਦਰ ਦੇ ਨਾਲ ਜੁੜ ਜਾਈਏ। ਆਓ ਜੀ, ਸਾਰੀਆਂ ਸੰਗਤਾਂ ਨੇ ਇਹ ਅਰਦਾਸ ਵੀ ਕਰਨੀ ਹੈ ਜੀ, ਸ਼੍ਰੀਮਾਨ ਸੰਤ ਬਾਬਾ ਗੁਰਦਿਆਲ ਸਿੰਘ ਮਹਾਂਪੁਰਖਾਂ ਦੀ ਦੇਹ ਅਰੋਗਤਾ ਤੰਦਰੁਸਤੀ ਲਈ, ਚੜ੍ਹਦੀ ਕਲਾ ਲਈ ਸਾਰੀਆਂ ਸੰਗਤਾਂ ਗੱਜ ਕੇ ਜੈਕਾਰਾ ਵੀ ਬੁਲਾਈਏ ਤੇ ਮਹਾਂਪੁਰਖਾਂ ਲਈ ਅਰਦਾਸ ਵੀ ਕਰਨੀ ਆ। ਸੱਚੇ ਪਾਤਸ਼ਾਹ ਮਹਾਂਪੁਰਖਾਂ ਨੂੰ ਦੇਹ ਅਰੋਗਤਾ ਤੰਦਰੁਸਤੀ ਬਖਸ਼ਣੀ, ਇਸੇ ਤਰ੍ਹਾਂ ਸੰਸਾਰ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਦਰ ਦੇ ਨਾਲ ਜੋੜਦੇ ਰਹਿਣ ਜੀ।